ਜੀ, ਮੈਂ ਹਾਂ ਗੁਰਜੀਤ ਸਿੰਘ, ਤੇਜ ਚੈਨਲ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ ਖੜੇ ਹਾਂ raikot ਦੇ ਵਿੱਚ ਤਲਵੰਡੀ ਗੇਟ, ਤਲਵੰਡੀ ਬਾਜ਼ਾਰ ਦੇ ਸਾਹਮਣੇ, ਜੋ ਕਿ ਦਰਵਾਜ਼ਾ ਵੱਜਦਾ ਗਾ raikot ਦਾ ਤਲਵੰਡੀ ਗੇਟ, ਉਸ ਦੇ ਸਾਹਮਣੇ ਅੱਜ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ ਗਾ। ਸੀਟੂ ਬੰਨਿਓ ਸੀਟੂ ਬੰਨਿਓ ਇਹ ਪੁਤਲਾ ਮੁ- ਮੁਜ਼ਾਹਰਾ ਕੀਤਾ ਗਿਆ। ਸਾਡੇ ਨਾਲ ਸੀਟੂ ਦੇ ਆਗੂ ਦਲਜੀਤ ਕੁਮਾਰ ਗੋਰਾ ਜੀ, ਜ਼ਿਲ੍ਹਾ ਪ੍ਰੈਜ਼ੀਡੈਂਟ, ਇਹਨਾਂ ਨਾਲ ਗੱਲਬਾਤ ਕਰਾਂਗੇ।
ਕਾਮਰੇਡ ਦਲਜੀਤ ਕੁਮਾਰ ਗੋਰਾ, ਸੀਆਈਟੀਯੂ ਸਕੱਤਰ। ਅੱਜ ਅਸੀਂ ਕੇਂਦਰ ਸਰਕਾਰ ਦਾ, ਮੋਦੀ ਦਾ, ਅਮਿਤ ਸ਼ਾਹ, ਕਾਰਪੋਰੇਟ ਘਰਾਣੇ ਤੇ ਉਹਨਾਂ ਦਾ ਅਸੀਂ putla fukeya. ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਹੈਗੀਆਂ ਨੇ। ਉਹ ਕੋਈ ਗੱਲ ਕਿਸੇ ਵਰਗ ਦੀ ਗੱਲ ਸੁਣ ਨਹੀਂ ਸਕਦੀ, ਸਿਰਫ ਵੱਡੇ ਘਰਾਣਿਆਂ ਦੀ ਇਹ ਸਰਕਾਰ ਬਣ ਕੇ ਰਹਿ ਗਈ, ਕਿਉਂਕਿ ਵੱਡੇ ਵੱਡੇ ਵਾਅਦੇ ਕੀਤੇ ਜਿਹਨਾਂ ਚੋਣਾਂ 'ਚ ਵੀ ਲੋਕਾਂ ਲਈ ਅਸੀਂ ਆਹ ਕਰਾਂਗੇ, ਲੋਕਾਂ ਲਈ ਉਹ ਕਰਾਂਗੇ, ਇੱਕ ਵੀ ਲੋਕਾਂ ਲਈ ਵਾਅਦਾ ਨਹੀਂ ਪੂਰਾ ਕੀਤਾ। ਸਮਾਨ ਤੇਲ ਦੀਆਂ ਕੀਮਤਾਂ ਚੜ੍ਹ ਗਈਆਂ, ਸਮਾਨ ਗੈਸ ਦੀਆਂ ਕੀਮਤਾਂ ਚੜ੍ਹ ਗਈਆਂ, ਹਰੇਕ ਚੀਜ਼ ਦਾਲਾਂ ਤੋਂ ਲੈ ਕੇ, ਨੂਣ ਤੋਂ ਲੈ ਕੇ, ਪਿਆਜ਼ ਗੰਢੇ ਤੋਂ ਵੀ ਲੈ ਕੇ ਕੀਮਤਾਂ ਅਸਮਾਨੀ ਚੜ੍ਹ ਚੁੱਕੀਆਂ। ਜਿਹੜੀ ਗਰੀਬ ਗੁਰਬਾ ਅੱਗੇ ਚਾਹ ਨਾਲ ਵੀ ਰੋਟੀ ਖਾ ਲੈਂਦਾ ਸੀ, ਵੀ ਡੁਬੋ ਕੇ ਰੋਟੀ ਖਾ ਲੈਂਦਾ ਸੀ, ਉਹ ਵੀ ਇੰਨੀ ਦੁੱਭਰ ਹੋ ਚੁੱਕੀ ਆ ਰੋਟੀ ਪਾਣੀ ਖਾਣਾ। ਕੇਂਦਰ ਸਰਕਾਰ ਅਸੀਂ ਚਾਹੁੰਦੇ ਆ ਵੀ ਜਿਹੜੀਆਂ ਜੇ ਵਾਅਦੇ ਕੀਤੇ ਲੋਕਾਂ ਨਾਲ, ਉਹ ਆਦੇ ਪੂਰੇ ਕਰੋ ਚੋਣਾਂ 'ਚ। ਉਹਦੀ ਜਿਹੜੀ ਨੀਤੀਆਂ ਨੇ, ਜਿਹੜੀਆਂ ਮਜ਼ਦੂਰ ਵਿਰੋਧੀ ਨੇ, ਕਿਸਾਨ ਵਿਰੋਧੀ ਨੇ, ਉਹ ਖਿਲਾਫ ਨੇ। ਜਿਹੜੇ ਸੰਯੁਕਤ ਮੋਰਚੇ ਵੱਲੋਂ ਅੱਜ ਜਿਹੜੀ ਕਾਲ ਸੀ, ਉਹਦੇ ਲਈ ਅਸੀਂ ਅੱਜ putla fukeya ਕੇਂਦਰ ਸਰਕਾਰ ਦਾ। ਤੇ ਪਹਿਲਾਂ ਅਸੀਂ ਇਕਾਈਆਂ ਨੇ ਪਿੰਡਾਂ 'ਚ ਫੂਕਿਆ, ਹੁਣ raikot ਸ਼ਹਿਰ ਦੀ ਇਕਾਈ ਨੇ, ਸੀਆਈਟੀਯੂ ਨੇ ਫੂਕਿਆ ਜੀ।
ਠੀਕ ਹੈ ਜੀ। ਅੱਛਾ ਜੀ, ਇਹ ਸੰਘਰਸ਼ ਕਦੋਂ ਤੱਕ ਚੱਲਦਾ ਰਹੂ ਆਪਣਾ?
ਸੰਘਰਸ਼ ਜਿੰਨਾ ਤੱਕ ਮਜ਼ਦੂਰਾਂ ਕਿਸਾਨਾਂ ਦੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ, ਜਦ ਤੱਕ ਜਿਹੜਾ ਸੰਘਰਸ਼ ਇਹ ਚੱਲਦਾ ਰਹੂਗਾ, ਚਾਹੇ ਕਾਂਗਰਸ ਸਰਕਾਰ ਆ, ਚਾਹੇ ਬੀਜੇਪੀ ਸਰਕਾਰ ਆ।
ਠੀਕ ਹੈ ਜੀ। ਜਿਵੇਂ ਕਿ ਵੀਰ ਜੀ ਉਹਨਾਂ ਨੇ ਦੱਸਿਆ ਵੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਸੀਟੂ ਵਰਕਰ ਅਤੇ ਕਿਸਾਨਾਂ ਨੇ ਰਲ ਕੇ ਇਹ ਰੋਸ ਮੁਜ਼ਾਹਰਾ ਕੀਤਾ ਗਾ। ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ ਫੂਕਿਆ ਗਿਆ ਗਾ, ਆਪਣਾ ਰੋਸ ਜਤਾਇਆ ਜਾ ਰਿਹਾ ਗਾ। ਤੇ ਹੋਰ ਵੀ ਇੱਥੇ ਬਹੁਤ ਆਗੂ ਖੜੇ ਨੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਵੀਰ ਜੀ ਹੁਣੀ ਵੀ ਖੜੇ ਆ। ਤੁਸੀਂ ਵੀਰ ਜੀ ਅੱਜ ਦੇ ਮੁਜ਼ਾਹਰੇ ਬਾਰੇ ਕੀ ਕਹੋਗੇ?
ਮੈਂ ਸਫਾਈ ਯੂਨੀਅਨ ਪ੍ਰਧਾਨ ਦਵਿੰਦਰ ਗਿੱਲ ਬੋਵੀ। ਅੱਜ ਇੱਥੇ ਜਿਹੜੇ ਇਹ ਅਸੀਂ ਪੁਤਲਾ ਸਾੜਿਆ, ਜੋਗੀ ਮੋਦੀ ਦਾ ਪੁਤਲਾ ਸਾੜਿਆ, ਜਿਹੜਾ ਪਿਛਲੇ ਦਿਨੇ ਹੀ ਯੂਪੀ 'ਚ ਘਟਨਾ ਵਾਪਰੀ ਆ, ਜਿਹੜਾ ਉਹਨਾਂ ਨੇ ਗੱਡੀ ਚੜ੍ਹਾਤੀ ਕਿਸਾਨਾਂ ਤੇ ਬੈਠਿਆਂ ਤੇ ਪ੍ਰਦਰਸ਼ਨ ਕਰਦਿਆਂ ਤੇ, ਉਹ ਬਹੁਤ ਦੇਰ ਤੋਂ ਪ੍ਰਦਰਸ਼ਨ ਕਰਦੇ ਆ। ਜਿਹੜਾ ਉਹਨਾਂ ਦਾ ਹੱਕ ਆ, ਉਹਨਾਂ ਨੂੰ ਮਿਲਣਾ ਚਾਹੀਦਾ। ਅਸੀਂ ਉਹਨਾਂ ਦੇ ਨਾਲ ਖੜ੍ਹੇ ਆ, ਮੋਢੇ ਨਾਲ ਮੋਢਾ ਲਾ ਕੇ। ਜੇ ਇਹ ਇਹਨਾਂ ਨੂੰ ਹੱਕ ਇਹ ਨਹੀਂ ਦਿੱਤਾ ਗਿਆ, ਜਿਵੇਂ ਇਹ ਪੁਤਲੇ ਸਾੜੇ ਆ, ਕਿਸੇ ਟਾਈਮ ਅਸੀਂ ਮੋਦੀ ਦੀ ਕੋਠੀ ਵੀ ਘੇਰੀ ਵੀ ਤਾਂ ਉਹ ਵੀ ਘੇਰਾਂਗੇ।
ਠੀਕ ਹੈ ਜੀ। ਵੀਰ ਜੀ ਉਹਨਾਂ ਨੇ ਵੀ ਉਹੀ ਗੱਲ ਕੀਤੀ ਹੈ ਵੀ ਜਦ ਤੱਕ ਇਹਨਾਂ ਦੇ ਹੱਕ, ਜੇ ਉਹ ਮਹਿੰਗਾਈ ਵੱਧ ਰਹੀ ਹੈ, ਇਹ ਨਹੀਂ ਘਟਦੀ, ਉਹ ਇਹਨਾਂ ਦੇ ਰੋਸ ਮੁਜ਼ਾਹਰੇ ਜਾਰੀ ਰਹਿਣਗੇ, ਸੰਘਰਸ਼ ਜਾਰੀ ਰਹੂਗਾ। ਹੁਣ ਦੇਖਣਾ ਇਹ ਹੈ ਇਹ ਸੰਘਰਸ਼ ਕਦੋਂ ਤੱਕ ਜਾਰੀ ਰਹਿੰਦਾ, ਕਦੋਂ ਤੱਕ ਇਹ ਮਹਿੰਗਾਈ ਦੀ ਜੋ ਹੋੜ ਹੈ ਕਦੋਂ ਤੱਕ ਘਟਦੀ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, ਤੇਜ਼ ਨਿਊਜ਼।